ਹਾਂਜੀ, ਦੇਖੋ ਕਿੰਨੇ ਨਰਮ ਤੇ ਮੁਲਾਇਮ ਬਣ ਕੇ ਤਿਆਰ ਹੋ ਗਏ ਆਪਣੇ ਰੋਟੀਆਂ ਦੇ ਲੱਡੂ। ਦੋ ਆਪਾਂ ਲੈਤੀਆਂ ਸੀ ਰੋਟੀਆਂ, ਦੋ ਚਮਚ ਮਲਾਈ ਦੇ, ਨਾਲ ਲੈਤੀ ਸੀ ਆਪਾਂ ਦੋ ਕੁ ਚਮਚ ਸ਼ੱਕਰ ਦੇ। ਤੁਸੀਂ ਵੱਧ ਘੱਟ ਵੀ ਲੈ ਸਕਦੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਮਲਾਈ ਵਾਲੇ ਲੱਡੂ। ਜੇਕਰ ਤੁਹਾਡੇ ਬੱਚੇ ਵੀ ਦੁੱਧ ਨਹੀਂ ਪੀਂਦੇ ਤੇ ਉਹਨਾਂ ਨੂੰ ਆਪਾਂ ਬਣਾ ਕੇ ਦੇ ਸਕਦੇ ਹਾਂ ਨਾਲ ਮਲਾਈ ਵਾਲੇ ਲੱਡੂ, ਤੇ ਜਿਹਦੇ ਕਾਰਨ ਬੱਚੇ ਦੁੱਧ ਵੀ ਜਲਦੀ ਪੀ ਲੈਣਗੇ। ਆਪਾਂ ਲੈਤੀਆਂ ਜੀ ਦੋ ਰੋਟੀਆਂ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਪੀਸ ਕਰ ਲਾਂਗੇ, ਇੱਦਾਂ ਤੋੜ ਲਾਂਗੇ ਜੀ। ਇੱਦਾਂ ਤੋੜ ਕੇ ਜੀ ਆਪਾਂ ਆਪਾਂ ਪਾ ਲਾਂਗੇ ਜੀ ਮਿਕਸੀ ਦੇ ਜੱਗ ਵਿੱਚ, ਜਾਰ ਵਿੱਚ। ਸਾਰੀਆਂ ਰੋਟੀਆਂ ਆਪਾਂ ਇਹਦੇ ਵਿੱਚ ਪਾ ਲਈਆਂ। ਇਹਨੂੰ ਆਪਾਂ ਕਰਾਂਗੇ ਜੀ ਗ੍ਰੈਂਡ। ਹਾਂਜੀ, ਆਪਾਂ ਕਰ ਲਿਆ ਜੀ ਗ੍ਰੈਂਡ ਰੋਟੀਆਂ ਨੂੰ, ਤੇ ਗ੍ਰੈਂਡ ਕਰਕੇ ਤੇ ਆਪਾਂ ਆਪਦੇ ਟੇ ਸਵਾਦ ਦੇ ਅਨੁਸਾਰ, ਟੇਸਟ ਦੇ ਅਨੁਸਾਰ ਆਪਾਂ ਲਵਾਂਗੇ ਜੀ ਸ਼ੱਕਰ। ਤੁਸੀਂ ਸ਼ੱਕਰ ਨਹੀਂ ਲੈਣਾ ਚਾਹੁੰਦੇ ਤਾਂ ਵੀ ਲੈ ਸਕਦੇ ਹੋ।
ਚੀਨੀ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਮਿਸਰੀ ਵੀ ਲੈ ਸਕਦੇ ਹੋ। ਤੇ ਆਪਾਂ ਹੁਣ ਲਵਾਂਗੇ ਜੀ ਦੋ ਚਮਚ ਮਲਾਈ ਦੇ। ਮੈਂ ਦੋ ਚਮਚੀ ਵੀ ਪਾਉਂਗੀ, ਤੁਸੀਂ ਵੱਧ ਘੱਟ ਪਾਉਣਾ ਚਾਹੁੰਦੇ ਪਾ ਸਕਦੇ ਹੋ। ਜੇਕਰ ਤੁਸੀਂ ਮਲਾਈ ਨਹੀਂ ਪਾਉਣਾ ਚਾਹੁੰਦੇ ਤਾਂ ਘਿਓ ਵੀ ਪਾ ਸਕਦੇ ਹੋ।
ਆਪਾਂ ਲਵਾਂਗੇ ਜੀ ਇੱਕ ਮਲਾਈ,
ਦੇਸੀ ਘਿਓ ਲੈ
ਇਹਦੇ ਵਿੱਚ ਆਪਾਂ ਮਿਕਸ ਕਰਾਂਗੇ। ਆਪਾਂ ਹੱਥ ਨਾਲ ਮਿਕਸ ਕਰ ਲਾਂਗੇ। ਮਲਾਈ ਨੂੰ ਵਿੱਚ ਮਿਲਾ ਲਿਆ ਤੇ ਆਪਾਂ ਹੁਣ ਪਾਵਾਂਗੇ ਜੀ ਡਰਾਈ ਫਰੂਟਸ। ਤੁਸੀਂ ਬਦਾਮ, ਕਾਜੂ ਕੁਛ ਵੀ ਲੈ ਸਕਦੇ ਹੋ, ਕਿਸ਼ਮਿਸ਼ ਤੇ ਜੋ ਤੁਹਾਡੇ ਕੋਲੇ ਹੈਗੇ ਆ। ਆਪਾਂ ਇੱਕ ਦੋ ਪਾਈਆਂ ਜੀ ਇਲਾਇਚੀ ਦੇ ਦਾਣੇ, ਆਪਾਂ ਕੁੱਟ ਕੇ ਨਹੀਂ ਪਾਇਆ, ਆਪਾਂ ਇਹਨਾਂ ਨੂੰ ਐਂ ਪਾਇਆ, ਮੋਟੇ ਪੀਸ ਹੀ ਪਾਏ ਆ। ਇਹਨਾਂ ਦੇ ਆਪਾਂ ਬਣਾਵਾਂਗੇ ਜੀ ਲੱਡੂ, ਛੋਟੇ ਛੋਟੇ ਆਪਾਂ ਬਣਾਵਾਂਗੇ ਜੀ ਲੱਡੂ। ਆਪਾਂ ਇੱਦਾਂ ਗੋਲ ਗੋਲ ਲੱਡੂ ਬਣਾ ਲਾਂਗੇ ਜੀ।
ਜੇਕਰ ਤੁਸੀਂ ਲੱਡੂ ਨਹੀਂ ਬਣਾਉਣਾ ਚਾਹੁੰਦੇ, ਤੁਸੀਂ ਇੱਦਾਂ ਵੀ ਕੌਲੀ ਦੇ ਵਿੱਚ ਸਰਵ ਕਰ ਸਕਦੇ ਹੋ, ਪਰ ਲੱਡੂ ਨਾਲ ਇੱਦਾਂ ਬੱਚਾ ਫੜ ਕੇ ਹੱਥ ਦੇ ਵਿੱਚ ਖਾ ਲੈਂਦਾ। ਤੇ ਤੁਸੀਂ ਲੱਡੂ ਬਣਾਉਣਾ ਚਾਹੁੰਦੇ ਤਾਂ ਲੱਡੂ ਵੀ ਬਣਾ ਸਕਦੇ ਹੋ। ਬਹੁਤ ਸੌਖੀ ਤੇ ਜਲਦੀ ਬਣਨ ਵਾਲੀ ਇਹ ਰੈਸਪੀ ਹੈ ਜੀ। ਇਹ 'ਤੇ ਬਹੁਤਾ ਟਾਈਮ ਵੀ ਨਹੀਂ ਲੱਗਦਾ, ਨਾ ਹੀ ਬਹੁਤਾ ਕੋਈ ਝੰਜਟ ਕਰਨਾ ਪੈਂਦਾ, ਨਾ ਹੀ ਬਹੁਤਾ ਸਮਾਨ ਲੱਗਦਾ। ਆਪਾਂ ਘਰ ਦੇ ਵਿੱਚ ਰੋਟੀਆਂ ਆਪਣੀ ਹੁੰਦੀਆਂ ਹੀ ਹੈ ਤੇ ਆਪਾਂ ਨੂੰ ਉਹਨਾਂ ਤੋਂ ਹੀ ਲੈ ਕੇ ਇਹ ਲੱਡੂ ਬਣਾ ਲੈਂਦੇ ਹਾਂ ਤੇ ਆਪਣੇ ਬੱਚਿਆਂ ਨੂੰ ਇਹ ਲੱਡੂ ਦੇਣੇ ਚਾਹੀਦੇ ਆ। ਜੇਕਰ ਬੱਚੇ ਰੋਟੀ ਵੀ ਨਹੀਂ ਖਾਂਦੇ ਤੇ ਉਹਨਾਂ ਲਈ ਵੀ ਇਹ ਫਾਇਦੇਮੰਦ ਹੈ, ਕਿਉਂਕਿ ਇਸ ਦੇ ਨਾਲ ਹੀ ਬੱਚੇ ਦਾ ਪੇਟ ਭਰ ਜਾਂਦਾ ਹੈ।
ਤਾਂ ਕਰਕੇ ਆਪਾਂ ਨੂੰ ਇਹ ਲੱਡੂ ਬਣਾ ਕੇ ਬੱਚਿਆਂ ਨੂੰ ਜ਼ਰੂਰ ਦੇਣੇ ਚਾਹੀਦੇ ਨੇ।
ਹਾਂਜੀ, ਜੇਕਰ ਤੁਹਾਡੇ ਬੱਚੇ ਵੀ ਦੁੱਧ ਨਹੀਂ ਪੀਂਦੇ, ਨਾਲੇ ਤਾਂ ਤੁਹਾਡੇ ਬੱਚਿਆਂ ਨੂੰ ਤੁਸੀਂ ਖੰਡ ਤੋਂ ਬਚਾ ਸਕਦੇ ਹੋ, ਖਾ ਸ਼ੂਗਰ ਨਾ ਦਿਓਗੇ, ਦੁੱਧ ਦੇ ਵਿੱਚ ਸ਼ੂਗਰ ਨਾ ਐਡ ਕਰਿਓ। ਜੇਕਰ ਤੁਹਾਡੇ ਬੱਚੇ ਦੁੱਧ ਨਹੀਂ ਪੀਂਦੇ ਤਾਂ ਤੁਸੀਂ ਉਹਨਾਂ ਨੂੰ ਇਹ ਲੱਡੂ ਬਣਾ ਕੇ ਦਿਓ ਅਤੇ ਨਾਲ ਉਹਨਾਂ ਨੂੰ ਸ਼ਾਮ ਦੇ ਟਾਈਮ ਇੱਕ ਲੱਡੂ ਦਿਓ ਅਤੇ ਨਾਲ ਕੱਪ ਦੁੱਧ ਦਾ ਦਿਓ। ਬੱਚੇ ਦੁੱਧ ਬਹੁਤ ਛੇਤੀ ਪੀ ਲੈਣਗੇ, ਜਿੱਦ ਨਹੀਂ ਕਰਨਗੇ। ਅਤੇ ਨਹੀਂ ਤੁਸੀਂ ਸ਼ੱਕਰ ਪਾਉਣਾ ਚਾਹੁੰਦੇ ਲੱਡੂਆਂ ਦੇ ਵਿੱਚ, ਤੁਸੀਂ ਮਿਸਰੀ ਪਾ ਸਕਦੇ ਹੋ ਖੰਡ ਦੀ ਜਗ੍ਹਾ। ਜੇਕਰ ਤੁਸੀਂ ਤੁਹਾਡੇ ਬੱਚੇ ਖੰਡ ਹੀ ਖਾਂਦੇ ਆ ਤਾਂ ਤੁਸੀਂ ਖੰਡ ਵੀ ਪਾ ਸਕਦੇ ਹੋ। ਜੇਕਰ ਮਿੱਠਾ ਦੁੱਧ ਪੀਂਦੇ ਤਾਂ ਮਿੱਠਾ ਪਾ ਸਕਦੇ ਹੋ, ਇਹਦੇ ਲਈ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਪਾਉਣਾ ਨਹੀਂ। ਪਰ ਜੇਕਰ ਆਪਾਂ ਬੱਚਿਆਂ ਨੂੰ ਬਚਾ ਸਕਦੇ ਹਾਂ ਸ਼ੂਗਰ ਤੋਂ, ਘੱਟ ਤੋਂ ਘੱਟ ਦੇਈਏ ਤਾਂ ਠੀਕ ਹੈ। ਅਤੇ ਆਪਾਂ ਕਿਸਮਿਸ ਲਾ ਕੇ ਡੈਕੋਰੇਟ ਕਰ ਲਿਆ ਲੱਡੂਆਂ ਨੂੰ, ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਦਿਓ। ਇਹ ਹੈਲਦੀ ਰੈਸਪੀ ਹੈ ਜੀ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ।